ਤੇ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਗਰ ਸਾਡੇ ਚੈਨਲ ਤੇ ਤੁਸੀਂ ਨਵੇਂ ਜੁੜੇ ਹੋ ਤੇ ਜੀ ਆਇਆਂ ਆਖਦੇ ਹਾਂ, ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ। ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦੇਣਾ। ਤੇ ਬਾਕੀ ਅੱਜ ਦਾ ਜੋ ਆਰਡਰ ਹੈਗਾ ਜੀ, ਉਹ ਹੈਗਾ ਜੀ ਦਸੂਹਾ ਸਿਟੀ ਦਾ। ਹੋਮ ਡਿਲੀਵਰੀ ਅੱਜ ਦੇ ਕੇ ਆਵਾਂਗੇ ਦਸੂਹਾ ਸਿਟੀ। ਸਪੈਸ਼ਲ ਪੰਦਰਾਂ ਸੋਲਾਂ ਮੰਜਿਆਂ ਦੇ ਕਵਰ ਤੇ ਇੱਕ ਛੇ ਬਾਈ ਛੇ ਗੱਦਾ ਕਵਰ ਅੱਜ ਦਾ ਜਿਹੜਾ ਉਹ ਆਰਡਰ ਹੋਮ ਡਿਲੀਵਰੀ ਅੱਜ ਦਸੂਹੇ ਜਿਹੜਾ ਦੇ ਕੇ ਆਵਾਂਗੇ, ਠੀਕ ਹੈ ਜੀ। ਬਾਕੀ ਸਾਡਾ ਚੈਨਲ ਹੈ ਜੀ Tarlok Surekha, YouTube ਦਾ ਚੈਨਲ ਤਰਲੋਕ ਸੁਰੇਖਾ, ਸਾਡਾ ਇੰਸਟਾਗ੍ਰਾਮ ਚੈਨਲ ਹੈ ਜੀ ਤਰਲੋਕ ਸਿੰਘ ਬਸਰਾਵਾ। ਤੇ ਸਾਡੇ ਚੈਨਲ ਨੂੰ ਕਰੋ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ। YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਦੇਖਦੇ ਹੋ ਤੇ ਫੋਲੋ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਜਿਹੜੀ ਪਹੁੰਚਦੀ ਰਹੇ, ਠੀਕ ਹੈ ਜੀ। ਬਾਕੀ ਤੁਹਾਡੀ ਸਪੋਰਟ ਦੇ ਕਾਰ ਕਾਰਨ ਇੱਕ ਸਾਡੀ ਵੀਡੀਓ ਬਹੁਤ ਜਿਹੜੀ ਵਾਇਰਲ ਜਿਹੜੀ ਹੋ ਰਹੀ, ਵੈਸੇ ਸਾਡੀਆਂ ਵੀਡੀਓ ਕਾਫੀ ਜਿਹੜੀਆਂ ਵਾਇਰਲ ਹੋ ਰਹੀਆਂ, ਔਰ ਇੱਕ ਵੀਡੀਓ ਸਾਡੀ ਹੈਗੀ ਜੀ ਪਿੰਡ ਮੱਲੀਆਂ ਫਕੀਰਾਂ ਦੀ, ਉਸ ਪਿੰਡ ਦੀ ਵੀਡੀਓ ਬਣੀ ਹੋਈ ਹੈ ਕਿ ਹੋਮ ਡਿਲੀਵਰੀ ਮੈਂ ਦੇਣ ਗਿਆ ਸੀ ਤੇ ਮੰਜਿਆਂ ਦਾ ਕਵਰ ਚੜ੍ਹਾ ਕੇ ਮੈਂ ਦੱਸ ਰਿਹਾ, ਔਰ ਉਹ ਵੀਡੀਓ ਸਾਡੀ ਇੰਨੀ ਜਿਹੜੀ ਪਪੂਲਰ ਹੋਈ, ਇੰਨੀ ਵੀਰਾਂ ਭਰਾਵਾਂ ਭੈਣਾਂ ਨੇ ਸਪੋਰਟ ਕੀਤੀ ਇਸ ਵੀਡੀਓ ਨੂੰ, ਤੇ ਉਸ ਵੀਡੀਓ ਦਾ ਵਿਊ ਜਿਹੜਾ ਪੰਜ ਲੱਖ ਤੇ ਪੰਜ ਹਜ਼ਾਰ, ਪੰਜ ਲੱਖ ਤੇ ਪੰਜ ਹਜ਼ਾਰ ਪਲੱਸ ਜਿਹੜਾ ਆ ਚੁੱਕਾ ਜੀ, ਔਰ ਤਕਰੀਬਨ ਪੰਜ ਹਜ਼ਾਰ ਉੱਤੇ ਲਾਈਕ ਜਿਹੜਾ ਆ ਚੁੱਕਾ ਹੈ, ਸੱਠ ਪੈਂਹਠ ਜਿਹੜੇ ਕਮੈਂਟ ਆਏ ਹੋਏ ਆ, ਔਰ ਸ਼ੇਅਰਿੰਗ ਜਿਹੜੀ ਉਹ ਕਾਫੀ ਜਿਹੜੀ ਆਈ ਹੋਈ ਹੈ, ਸੋਲਾਂ ਸਤਾਰਾਂ ਸੌ ਸ਼ੇਅਰਿੰਗ ਉੱਤੇ ਆਈ ਹੋਈ ਹੈ, ਔਰ ਛੇ ਸੱਤ ਸੌ ਬੰਦੇ ਨੇ ਉਹ ਵੀਡੀਓ ਜਿਹੜੀ ਉਹ ਸੇਵ ਕੀਤੀ ਹੋਈ ਹੈ। ਸਿਰਫ ਤੁਹਾਡਾ ਪਿਆਰ ਸਦਕਾ ਤੁਸੀਂ ਸਾਨੂੰ ਪਿਆਰ ਬਖਸ਼ ਰਹੇ ਹੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ ਕਿ ਸਾਡਾ ਜੋ ਚੈਨਲ ਹੈ ਇੰਸਟਾਗ੍ਰਾਮ ਤੇ ਜਿਹੜਾ ਹੈਗਾ ਜੀ, ਕਾਫੀ ਉਹਨੂੰ ਸਾਡੀਆਂ ਭੈਣਾਂ ਜ਼ਿਆਦਾ ਉਹ ਵੇਖ ਵੇਖਦੀਆਂ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਸੱਤਰ ਪਰਸੈਂਟ ਸਾਡਾ ਚੈਨਲ ਭੈਣਾਂ ਸਾਡੀਆਂ ਦੇਖਦੀਆਂ, ਔਰ ਤੀਹ ਕੁ ਪਰਸੈਂਟ ਸਾਡੇ ਵੀਰ ਵੇਖਦੇ, ਸਾਡੇ ਹੋਰ ਜਿਹੜੇ ਦੇਖਦੇ ਆ ਜੀ, ਜੈਂਟਸ ਦੇਖਦੇ ਹੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਚੈਨਲ ਬਹੁਤ ਸਾਰਾ ਸਪੋਰਟ ਕਰਦੇ। ਤੇ ਬਾਕੀ ਤਿਆਰੀ ਆਪਾਂ ਕਰ ਲਈ ਹੈ ਜੀ।
ਰੱਖ ਦੇ। ਲਓ ਜੀ, ਚਾਹ ਆਪਣੀ ਬਣ ਕੇ ਜਿਹੜੀ ਆ ਚੁੱਕੀ ਹੈ ਤੇ ਕੌਫੀ ਜਿਹੜੀ ਆ ਚੁੱਕੀ ਹੈ ਤੇ ਕੌਫੀ ਪੀ ਕੇ ਆਪਾਂ ਇੱਥੋਂ ਰਵਾਨਾ ਹੋਵਾਂਗੇ ਆਰਡਰ ਦੇਣ ਵਾਸਤੇ, ਠੀਕ, ਹੋਮ ਡਿਲੀਵਰੀ ਵਾਸਤੇ, ਠੀਕ ਹੈ ਜੀ। ਹਾਂਜੀ, ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਮਾਨ ਆਪਾਂ ਬੰਨ੍ਹ ਲਿਆ ਜਿਹੜਾ ਹੋਮ ਡਿਲੀਵਰੀ ਦੇਣ ਵਾਸਤੇ, ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਹ ਜੀ, ਇਹਦੇ ਵਿੱਚ ਗੱਦਾ ਕਵਰ ਹੈਗਾ ਜੀ ਸਪੈਸ਼ਲ ਛੇ ਬਾਈ ਛੇ ਦਾ ਤੇ ਸੋਲਾਂ ਮੰਜਿਆਂ ਦੇ ਕਵਰ ਜਿਹੜੇ ਉਹ ਬੰਨੇ ਹੋਏ ਆ, ਪੈਕਿੰਗ ਜਿਹੜੀ ਹੋਈ ਹੋਈ ਹੈ। ਤੇ ਆਪਾਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਹੋ ਕੇ ਵਾਪਸ ਵੀ ਆਉਣਾ, ਠੀਕ ਹੈ ਜੀ। ਦਸ ਵਜੇ ਤੋਂ ਪਹਿਲਾਂ ਹੋ ਕੇ ਉੱਥੋਂ ਵਾਪਸ ਵੀ ਆਉਣਾ, ਪਰ ਮੈਂ ਇਸੇ ਕਰਕੇ ਤਿਆਰੀ ਕਰ ਲਈ ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਦੱਸੀ ਕਿ ਮੈਂ ਇੱਕ ਪੰਜਾਬੀ ਐਂਕਰ ਹਾਂ ਜੀ। ਹੋਮ ਡਿਲੀਵਰੀ ਦੇ ਕੇ ਆਪਾਂ ਇੱਕ ਆਪਣੇ ਪ੍ਰੋਗਰਾਮ ਤੇ ਵੀ ਜਾਵਾਂਗਾ ਬਾਅਦ 'ਚ, ਠੀਕ ਹੈ ਜੀ। ਤੇ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਵੀਡੀਓ ਦੇਖਣ ਵਾਸਤੇ। ਔਰ ਚੌਦਾਂ ਪੰਦਰਾਂ ਵੀਰ ਭੈਣਾਂ ਸਾਡੇ ਜੁੜੇ ਆ ਜੀ ਤੇ ਦੋ ਕੁ ਲੈ ਕੇ ਆਏ। ਮੈਂ ਬੇਨਤੀ ਕਰਦਾ ਪਲੀਜ਼ ਜਿਹੜੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਨਾ ਸਬਸਕ੍ਰਾਈਬ ਕੀਤਾ ਤੇ ਕਿਰਪਾ ਕਰਕੇ ਸਬਸਕ੍ਰਾਈਬ ਜਿਹੜਾ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਤੁਹਾਡੀ ਪੂਰੀ ਤੁਹਾਨੂੰ ਲੈਸ ਜਿਹੜਾ ਦਿੱਤਾ ਜਾਏਗਾ। ਬਾਕੀ ਮੈਂ ਇੱਕ ਪੰਜਾਬੀ ਐਂਕਰ ਹਾਂ, ਤੁਸੀਂ ਕੋਈ ਪ੍ਰੋਗਰਾਮ ਕਰਾਉਣਾ ਹੋਵੇ ਸਾਡੇ ਤੋਂ ਤੇ ਸਾਡਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ। ਪਿੰਡ ਆਪਣਾ ਬਸਰਾਵਾਂ, ਕਾਦੀਆਂ ਤੇ ਹਰਚੋਵਾਲ ਦੇ ਬਿਲਕੁਲ ਸੈਂਟਰ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਕੋਈ ਵੀ ਸਾਨੂੰ ਆਰਡਰ ਦੇਣਾ ਹੋਵੇ, ਕੋਈ ਡੀਜੇ ਦਾ ਕੰਮ ਹੋਵੇ, ਕੋਈ ਕਲਾਕਾਰ ਮੰਗਾਉਣਾ ਹੋਵੇ ਜਾਂ ਕੋਈ ਤੁਸੀਂ ਕੋਈ ਮਲਵਈ ਗਿੱਧੇ ਦੀ ਤੁਹਾਨੂੰ ਲੋੜ ਹੋਵੇ ਤੇ ਤੁਸੀਂ ਸਾਨੂੰ ਜਿਹੜੀ ਉਹ ਕਾਲ ਜਿਹੜੀ ਉਹ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਤੁਹਾਨੂੰ ਹਮੇਸ਼ਾ ਯਾਦ ਕਰਦਾ ਰਹੇਗਾ। ਬਾਕੀ ਤੁਸੀਂ ਕੋਈ ਮੰਗਾਉਣਾ ਹੋਵੇ ਜੀ, ਹੁਣ ਸਿਆਲ ਦਾ ਸੀਜ਼ਨ ਜਿਹੜਾ ਤਕਰੀਬਨ ਸ਼ੁਰੂ ਹੋ ਚੁੱਕਿਆ ਜੀ ਤੇ ਡਬਲ ਬੈੱਡ ਦੀਆਂ ਰਜਾਈਆਂ ਬੜੀਆਂ ਘੈਂਟ ਘੈਂਟ ਜਿਹੜੀਆਂ ਆ ਗਈਆਂ ਜੀ। ਤੇ ਬਾਕੀ ਕੰਬਲ ਬੜੇ ਘੈਂਟ ਘੈਂਟ ਆ ਗਏ ਆ ਚੁੱਕੇ ਜੀ, ਵਧੀਆ ਤੋਂ ਵਧੀਆ ਤੇ ਹਲਕੇ ਤੋਂ ਹਲਕੇ, ਜਿੱਦਾਂ ਤੁਸੀਂ ਕਹੋ ਤੁਸੀਂ ਮਿਲ ਸਕਦੇ ਤੁਹਾਨੂੰ। ਰਜਾਈਆਂ ਡਬਲ ਬੈੱਡ ਦੀਆਂ ਆ ਗਈਆਂ, ਕੰਬਲ ਆ ਗਏ ਆ ਜੀ। ਬਾਕੀ ਅੱਜ ਕੱਲ੍ਹ ਹੁਣ ਏਸੀ ਦੇ ਕਵਰਾਂ ਦੀ ਜਿਹੜੀ ਡਿਮਾਂਡ ਉਹ ਚੱਲ ਰਹੀ ਹੈ ਜੀ, ਕਿਉਂਕਿ ਹੁਣ ਏਸੀ ਲੋਕਾਂ ਨੇ ਬੰਦ ਕਰ ਦੇਣੇ ਆ ਤੇ ਸਾਂਭ ਕੇ ਰੱਖ ਦੇਣੇ ਆ। ਏਸੀ ਕਵਰ ਆਪਣੇ ਕੋਲ ਹੁੰਦੇ ਆ, ਵਾਸ਼ਿੰਗ ਮਸ਼ੀਨ ਕਵਰ ਹੁੰਦੇ ਆ। ਮਸ਼ੀਨ ਚਾਹੇ ਅੱਠ ਕਿਲੋ ਵਾਟ ਦੀ, ਚਾਹੇ ਦਸ ਕਿਲੋ ਵਾਟ ਦੀ, ਚਾਹੇ ਬਾਰਾਂ ਕਿਲੋ ਵਾਟ ਦੀ, ਸਾਰੇ ਕਵਰ ਆਪਣੇ ਕੋਲ ਹੁੰਦੇ ਆ ਜੀ। ਮੋਟਰਸਾਈਕਲ ਦਾ ਕਵਰ ਹੋਵੇ, ਲੋੜ ਹੋਵੇ, ਉਹ ਵੀ ਤੁਸੀਂ ਮੰਗਾ ਸਕ। ਹਾਂਜੀ, ਫੌਜੀਆ ਖਾਨ ਜੀ ਇਸ ਵੀਡੀਓ ਨੂੰ ਵਾਚ ਕਰ ਰਿਹਾ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਫੌਜੀਆ ਖਾਨ ਜੀ ਇਸ ਵੀਡੀਓ ਨੂੰ ਵਾਚ ਕਰ ਰਹੇ ਆ ਤੇ ਬਹੁਤ ਬਹੁਤ ਧੰਨਵਾਦ। ਹਾਂਜੀ, ਏਰੀਆ ਤੁਹਾਡਾ ਜਿਹੜਾ ਮਰਜ਼ੀ ਹੋਵੇ ਤੇ ਤੁਹਾਡਾ ਏਰੀਆ ਅਲੱਗ ਹੋਏਗਾ, ਤੁਹਾਨੂੰ ਹੋਮ ਡਿਲੀਵਰੀ ਆਪਾਂ ਦੇ ਦਾਂਗੇ। ਤੁਹਾਡਾ ਏਰੀਆ ਦੂਰ ਹੋਵੇਗਾ, ਤੁਹਾਨੂੰ ਪਾਰਸਲ ਕਰਕੇ ਤੁਹਾਡਾ ਸਮਾਨ ਜਿਹੜਾ ਉਹ ਭੇਜ ਦਿੱਤਾ ਜਾਏਗਾ, ਠੀਕ ਹੈ ਜੀ। ਇਸ ਕਰਕੇ ਹਰ ਇੱਕ ਸਮਾਨ ਆਪਾਂ ਨੂੰ ਹੈਂਡਲੂਮ ਦਾ ਸਾਰਾ ਕੁਝ ਹੁੰਦਾ ਹੋਵੇ ਤੇ ਤੁਸੀਂ ਮੰਗਾ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ। ਫਿਰ ਹੁਣ ਕਾਫੀ ਆਪਣੀ ਕੌਫੀ ਬਣ ਕੇ ਆਪਣੀ ਆ ਗਈ ਹੈ ਤੇ ਇਹ ਪੀ ਕੇ ਤੇ ਆਪਾਂ ਜਾਵਾਂਗੇ, ਇੱਥੋਂ ਹੋਵਾਂਗੇ ਰਵਾਨਾ, ਠੀਕ ਹੈ ਜੀ। ਬਾਕੀ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਹਾਂਜੀ, ਠੀਕ ਹੈ ਜੀ। ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ ਸਾਡਾ ਨੰਬਰ ਹੈ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ, ਤੁਸੀਂ ਵੀ ਕਰ ਸਕਦੇ ਕਾਲ, ਤੁਹਾਨੂੰ ਦੇ ਕੇ ਆਵਾਂਗੇ ਹੋਮ ਡਿਲੀਵਰੀ ਤੁਹਾਡੇ ਘਰ। ਅਗਰ ਤੁਹਾਡਾ ਏਰੀਆ ਦੂਰ ਹੈ ਤੇ ਤੁਹਾਨੂੰ ਭੇਜਾਂਗੇ ਤੁਹਾਡੇ ਪਾਰਸਲ ਜੀ, ਠੀਕ ਹੈ ਜੀ। ਧੰਨਵਾਦ ਜੀ।